ਤੇ ਆ ਤੁਸੀਂ ਦੇਖੀਰੋਂ 3 ਜਿਹੜੇ ਨੇ 170 ਟੀਨ ਖਾਲੀ ਪਏ ਨੇ ਤੇ ਇਹ ਤੋਂ ਆਪ ਹੀ ਅੰਦਾਜ਼ਾ ਲਗਾਇਆ ਜਾਦਾ ਕਿ ਇਹਨਾਂ ਨੇ ਕਿੰਨਾ ਦੇਸੀ ਕੀ ਬਣਾ ਕੇ ਬਾਹਰ ਵੇਚਿਆ ਹੋਵੇਗਾ ਇਹਦੇ ਵਿੱਚ ਕੁਝ ਨਹੀਂ ਹੈ ਪੂਰੀ ਡਸਟ ਹੈ ਪੂਰੀ ਗੰਦਗੀ ਫੈਲੀ ਪਈ ਹੈ ਸਾਰੇ ਕਿਤੇ ਕਿਸੇ ਵੀ ਤਰ੍ਹਾਂ ਦੀ ਕੋਈ ਹਾਈਜੀਨ ਮੇਨਟੇਨ ਨਹੀਂ ਹੈ ਇੱਥੇ ਇਹ ਸਾਰੇ ਖਾਲੀ ਟੀਨ ਕੀ ਦੇ ਪਏ ਨੇ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ ਫੈਕਟਰੀ ਆ ਸੋਇਬੀਨ ਆਇਲ ਦਾ ਅਧਿਨਸਪਤੀ ਦਾ ਇਹ ਸਾਰੇ ਕੀ ਇਹਦੇ ਯੂਜ਼ ਕੀਤੇ ਹੋਏ ਆ ਜਿਹੜਾ ਇਹ ਕੈਮੀਕਲ ਹੈ ਇਹਨੂੰ ਅਜੇ ਸੰਤ ਦੇਸੀ ਕੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ ਇਹ ਇੰਨਾ ਜਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜੇ ਕਈ-ਕਈ ਘੰਟੇ ਇਹਦੀ ਖੁਸ਼ਬੂ ਦੇਸੀ ਕੀ ਦੀ ਜਾਂਦੀ ਨਹੀਂ ਤੇ ਇਸੇ ਕਰਕੇ ਇਹ ਜਿਹੜਾ ਸਾਰਾ ਘੀ ਤਿਆਰ ਹੋ ਰਿਹਾ ਇਹਦੇ ਵਿੱਚ ਇਹੀ ਹੀ ਸੰਤ ਯੂਜ਼ ਹੋ ਰਿਹਾ ਤੇ ਇਹ ਬਹੁਤ ਜ਼ਿਆਦਾ ਸਿਹਤ ਲਈ ਖਾਨੀਕਾਰ ਹੈ ਆ ਤੁਸੀਂ ਕੰਮ ਸਾਰਾ ਇਹ ਆਪ ਹੀ ਕਰ ਰਹੇ ਹੋ ਇੱਥੇ ਹਾਂਜੀ ਹਾਂਜੀ ਮਾਲਕ ਕੀ ਕਰ ਰਹੇ ਹੁਣ ਮਾਲਕ ਕਹਿੰਦਾ ਮੈਂ ਆ ਰਿਹਾ ਹਾਂ ਬਾਹਰ ਗਿਆ ਹੋਇਆ ਹੂੰ ਨਹੀਂ ਤੁਸੀਂ ਫਿਰ ਕੀ ਫਲੇਵਰ ਮਿਲਾਮਿਲਾ ਕੇ ਕਰ ਰਹੇ ਹੋ ਸਾਰਾ ਕੁਝ ਇਹ ਰਫਾਈਨਡ ਦੇ ਵਿੱਚ ਤੁਹਾਨੂੰ ਪਤਾ ਨਹੀਂ ਹੈਗਾ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈਗਾ ਬੋਈ ਹੁਣ ਮੰਨ ਕੇ ਚਲੋਈ ਸੀ ਕਿ ਜੋਤਾਂ ਵਾਸਤੇ ਕਿਉਂ ਨਹੀਂ ਇਹ ਦੇ ਵਿੱਚ ਜੋਤਾਂ ਵਾਸਤੇ ਕੀ ਹੈ ਇਹ ਤਾਂ ਵੱਡੀਆਂ ਵੀ ਸਾਰਾ ਕੁਝ ਕਰ ਰਹੇ ਤੁਸੀਂ ਇੱਥੇ ਹਾਂਜੀ ਖਾਂਦੇ ਹੋ ਤੁਸੀਂ ਇਹ ਆਪ ਖਾਂਦੇ ਹੋ ਨਾ ਆਪ ਰਫਾਈਨਡ ਵਰਤਦੇ ਆ ਇਸ ਦਾ ਇਹ ਨਹੀਂ ਖਾਂਦੇ ਤੁਸੀਂ ਹਾਂਜੀ ਪਰ ਲੋਕਾਂ ਨੂੰ ਖੁਲਾ ਰਹੇ ਹੋ ਨਾ ਇਹ ਜਿਹੜਾ ਸੁਰਜੀਮੇ ਸਾਨੂੰ ਕਹਿਂਦੇ ਜੁੱਤਾ ਵਾਲਾ ਚਲੋ ਕੋਈ ਨਹੀਂ ਜਦੋਂ ਤੁਹਾਡੀ ਮਾਲਕਾ ਹੈ ਨਾ ਉਹਨਾਂ ਨੂੰ ਕਹੋ ਮੇਰੇ ਨਾਲ ਗੱਲ ਕਰੂਗਾ ਹਾਂਜੀ ਹਾਂਜੀ ਮੈਂ ਤੁਹਾਨੂੰ ਗੱਲ ਕਰਾਉਂਗਾ ਇਹ ਕਿਸੇ ਹਾਂ ਇਹ ਬੰਦ ਕਰੋ ਇਹ ਸਾਰਾ ਕੁਝ ਠੀਕ ਹੈ ਜੀ ਠੀਕ ਹੈ ਜੀ ਮੈਂ ਡਾਕਟਰ ਬਲਜੀਤ ਸਿੰਘ ਡੀ ਐਚਓ ਸੰਗਰੂਰ ਸਰ ਅੱਜ ਕਿਹੜੀ ਫੈਕਟਰੀ ਤੇ ਰੇਡ ਮਾਰੀ ਗਈ ਤੇ ਕੀ ਕੁਝ ਬਰਮਤ ਹੋ ਆ ਸਾਡੇ ਨੂੰ ਗੁਪਤ ਸੂਚਨਾ ਮਿਲੀ ਸੀ ਭਾਨੀਗੜ੍ਹ ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆਰਡ ਦੇ ਵਿੱਚ ਨਕਲੀ ਦੇਸੀ ਕੀ ਦਾ ਧੰਦਾ ਚੱਲ ਰਿਹਾ ਤੇ ਸਰ ਕੀ ਕੁਝ ਬਰਾਮਦ ਹੋਇਆ ਹੈ ਕੁਝ ਫਲੇਵਰਸ ਵਗੈਰਾ ਜਾਂ ਕੈਮੀਕਲ ਵਗੈਰਾ ਹਾਂ ਇਹ ਤੋਂ ਸਾਨੂੰ ਤਕਰੀਬਨ 700 ਲੀਟਰ ਦੇ ਕਰੀਬ ਕੀ ਬਰਾਮਦ ਹੋਇਆ ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਦੇ ਬ੍ਰਾਂਡ ਨੇਮ ਦੇ ਅੰਦਰ ਸੀ ਤੇ ਸੈਂਪਲ ਲਏ ਕਿ ਸਰ ਹਾਂ 6 ਸੈਂਪਲ ਲੈ ਲਏ ਨੇ ਤੇ ਉਹ ਅਸੀਂ ਲੈਬ ਦੇ ਵਿੱਚ ਭੇਜ ਦੇਵਾਂਗੇ ਸਰ ਕਿਸ ਤਰ੍ਹਾਂ ਦੇਖਦੇ ਹਾਂ ਕਿ ਜਿਹੜਾ ਇਹ ਫਲੇਵਰ ਵਗੈਰਾ ਬਣਾਉਂਦੇ ਨੇ ਕਿਤਨਾ ਕਿਤੇ ਸਿਹਤ ਨਾਲ ਖਿਲਵਾੜ ਵੀ ਕੀਤਾ ਜਾਂਦਾ ਹੈ ਹਾਂ ਬਿਲਕੁਲ ਇਸ ਸਿਹਤ ਲਈ ਕੋਈ ਅੱਛਾ ਗੱਲ ਤਾਂ ਹੈ ਨਹੀਂ ਕਿਉਂਕਿ ਸਾਰਾ ਕੁਝ ਹੀ ਇੱਥੇ ਸਾਹਮਣੇ ਹੀ ਤਿਆਰ ਹੋ ਰਿਹਾ ਹੈ ਸਰ ਫੈਕਟਰੀ ਦੇ ਅੰਦਰ ਫੈਕਟਰੀ ਦੇ ਓਨਰ ਨਾਲ ਜਿੰਮੇਕਾਰ ਹਮਨਸ਼ਾਤੋਂ ਐ ਬਾਰ ਬਾਰ ਉਹਨੂੰ ਫੋਨ ਕਰਨ ਤੇ ਵੀ ਉਹ ਨਹੀਂ ਇੱਥੇ ਆਇਆ ਜੀ ਸਰ ਮੈਂ ਚਰਨਜੀਤ ਸਿੰਘ ਫੂਡ ਸੇਫਟੀ ਅਫਸਰ ਸੰਗਰੂਰ ਕੀ ਕਿਥੋਂ ਕੀ ਰੇਡ ਕੀ ਮਸਲਾ ਹੈਗਾ ਸੀਗਾ ਇੱਥੇ ਤੁਸ ਸਰ ਅੱਜ ਅਸੀਂ ਇੱਥੇ ਪਵਾਨੀਗੜ੍ਹ ਵੇਖ ਕੇ ਸਾਨੂੰ ਗੁਪਤ ਸੂਚਨਾ ਤੇ ਅਸੀਂ ਇਹ ਰੇਡ ਕੀਤੀ ਹੈ ਨੰਬਰ ਰੋਡ ਤੇ ਸਿਰਫ ਦੀ ਫੈਕਟਰੀ ਵਿੱਚ ਇਹ ਘਿਓ ਬਣਾਉਣ ਦਾ ਕੰਮ ਚੱਲ ਰਿਹਾ ਸੀ ਕਾਫੀ ਦਿਨਾਂ ਤੋਂ ਅਸੀਂ ਇਹਦੀ ਰੈਕੀ ਕਰ ਰਹੇ ਸੀ ਤੇ ਅੱਜ ਅਸੀਂ ਜਦੋਂ ਆਏ ਤੇ ਸਾਰੀ ਮਿਕਸਿੰਗ ਵਗੈਰਾ ਪ੍ਰੋਪਰਲੀ ਕਰ ਰਹੇ ਸੀ ਪੈਕਿੰਗ ਵੀ ਹੋ ਰਹੀ ਸੀ ਤੇ ਦੇਸੀ ਕੀ ਅਤੇ ਜਿਵੇਂ ਰਫਾਈਨਡ ਆਇਲ ਨੂੰ ਮਿਕਸ ਕਰਕੇ ਸੈਂਟ ਵਗੈਰਾ ਪਾ ਕੇ ਬਣਾਇਆ ਜਾ ਰਿਹਾ ਸੀ ਉਹਦੇ ਅਸੀਂ ਅੱਜ 6 ਸੈਂਪਲ ਲੈ ਚੁੱਕੇ ਹੁਣ ਤੱਕ ਕਾਰਵਾਈ ਚੱਲ ਰਹੀ ਹੈ ਸਾਡੀ ਅਸੀਂ ਇਸ ਜੁਨਟ ਨੂੰ ਸੀਲ ਕਰਕੇ ਜਾਵਾਂਗੇ ਜੋ ਅਗਲੀ ਕਾਰਵਾਈ ਰਿਪੋਰਟ ਆਉਣ ਤੱਕ ਦੀ ਕਾਰਵਾਈ ਹੈ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਊਗੀ ਕੀ ਜੁਨਟ ਇਸੇ ਕਮਰੇ ਨੂੰ ਸੀਲ ਕੀਤਾ ਜੋ ਆ ਪੂਰੀ ਫੈਕਟਰੀ ਨਹੀਂ ਸਰ ਉਹ ਸਰਫਦਾ ਲੱਗ ਕਾਰੋਬਾਰ ਹੈ ਅਸੀਂ ਜੋ ਇਸੇ ਕਮਰੇ ਦੇ ਵਿੱਚ ਹੀ ਚੱਲ ਰਿਹਾ ਸੀ ਜੋ ਕਿ ਉਹ ਬਣਾਉਣ ਦਾ ਕੰਮ ਸੀ ਤੇ ਅਸੀਂ ਇਸ ਕਮਰੇ ਨੂੰ ਹੀ ਇਹ ਇੱਕ ਫੈਕਟਰੀ ਦੀ ਤਰ੍ਹਾਂ ਹੀ ਵਰਕ ਕਰ ਰਹੀ ਸੀ ਇਸੇ ਨੂੰ ਹੀ ਸੀਲ ਕਰਕੇ ਜਾਵਾਂਗੇ ਸਰੇ ਤਾਂ ਸਰਫ ਦੀ ਆਰਚ ਇਦਾਂ ਬਣਾ ਸਕਦਾ ਬੰਦਾ ਨਹੀਂ ਬਿਲਕੁਲ ਗਲਤ ਹੈ ਸਰ ਸਰਫ ਦੀ ਫੈਕਟਰੀ ਚੀ ਗਲਤ ਹੈ ਇਸ ਤਰ੍ਹਾਂ ਦਾ ਕਿਉਂ ਬਣਾਉਣਾ ਇਹ ਦੋ ਨੰਬਰ ਦੇ ਵਿੱਚ ਨਾ ਕੋਈ ਫੂਡ ਲਾਇਸੈਂਸ ਹੀ ਇਹਨਾਂ ਕੋਲ ਤੇ ਇਸ ਤਰ੍ਹਾਂ ਇਹ ਕਾਰੋਬਾਰ ਨਹੀਂ ਕਰ ਸਕਦੇ ਬਟ ਅਸੀਂ ਜ਼ਿੰਮੇਵਾਰਕ ਜੋ ਮਾਨਸਾ ਤੋਂ ਬਿਲੋਂਗ ਕਰਦੇ ਨੇ ਉਹਨਾਂ ਨੂੰ ਕਈ ਫੋਨ ਵੀ ਕੀਤੇ ਵੀ ਆ ਕੇ ਇੱਥੇ ਤੁਸੀਂ ਆਪਣੀ ਕਾਰਵਾਈ ਕਰਵਾਓ ਬਟ ਉਹ ਨਹੀਂ ਆਏ ਤੇ ਇਹ ਸਾਰਾ ਇਨਲੀਗਲੀ ਚੱਲ ਰਿਹਾ ਸੀ ਜੋ ਪਰ ਤੁਹਾਨੂੰ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਗਿਆ ਸਾਰੇ ਪੁਲਿਸ ਨੂੰ ਸਰ ਮੇਰੇ ਨਾਲ ਡੈਜਿਗਨੇਟਿਡ ਆਫੀਸਰ ਨੇ ਸੀਆਈ ਸਟਾਫ ਵਾਲੇ ਆਏ ਵੀ ਸੀ ਇੱਥੇ ਬੰਦੇ ਉਹ ਆ ਕੇ ਗਏ ਨੇ ਤੇ ਸਾਰਾ ਚੈੱਕ ਕਰਕੇ ਗਏ ਨੇ ਬਟ ਇਹ ਫੂਡ ਸੇਫਟੀ ਅੰਡਰ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ ਅਸੀਂ ਉਹ ਕਰ ਰਹੇ ਹਾਂ ਇਹ ਦੇਖੋ ਫੈਕਟਰੀ ਦੀ ਹਾਲਾਤ ਬਹੁਤ ਮਾੜੇ ਨੇ ਬੜਾ ਖਸਤਾ ਹਾਲਤ ਦੇ ਵਿੱਚ ਹੈ ਤੇ ਆ ਤੁਸੀਂ ਦੇਖੀਰੋਂ ਟੀਨ ਜਿਹੜੇ ਨੇ 170 ਟੀਨ ਖਾਲੀ ਪਏ ਨੇ ਤੇ ਇਹ ਤੋਂ ਆਪ ਹੀ ਅੰਦਾਜ਼ਾ ਲਗਾਇਆ ਜਾਦਾ ਕਿ ਇਹਨਾਂ ਨੇ ਕਿੰਨਾ ਦੇਸੀ ਕੀ ਬਣਾ ਕੇ ਬਾਹਰ ਵੇਚੇ ਹੋਏਗਾ ਇਹਦੇ ਵਿੱਚ ਕੁਝ ਨਹੀਂ ਹੈ ਪੂਰੀ ਡਸਟ ਹੈ ਪੂਰੀ ਗੰਦਗੀ ਫੈਲੀ ਪਈ ਹੈ ਸਾਰੇ ਕਿਤੇ ਕਿਸੇ ਵੀ ਤਰ੍ਹਾਂ ਦੀ ਕੋਈ ਹਾਈਜੀਨ ਮੇਨਟੇਨ ਨਹੀਂ ਹੈ ਇੱਥੇ ਇਹ ਸਾਰੇ ਖਾਲੀ ਟੀਨ ਕੀ ਦੇ ਪਏ ਨੇ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ ਫੈਕਟਰੀ ਆ ਸੋਇਬੀਨ ਆਇਲ ਦਾ ਅਧਨਸ਼ਪਤੀ ਦਾ ਇਹ ਸਾਰੇ ਕੀ ਇਹਦੇ ਯੂਜ਼ ਕੀਤੇ ਹੋਏ ਆ ਜਿਹੜਾ ਇਹ ਕੈਮੀਕਲ ਹੈ ਇਹਨੂੰ ਅਜੇ ਸੰਤ ਦੇਸੀ ਕੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ ਇਹ ਇੰਨਾ ਜਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜੇ ਕਈ-ਕਈ ਘੰਟੇ ਇਹਦੀ ਖੁਸ਼ਬੂ ਦੇਸੀ ਕੀ ਦੀ ਜਾਂਦੀ ਨਹੀਂ ਤੇ ਇਸੇ ਕਰਕੇ ਇਹ ਜਿਹੜਾ ਸਾਰਾ ਘੀ ਤਿਆਰ ਹੋ ਰਿਹਾ ਇਹਦੇ ਵਿੱਚ ਇਹੀ ਹੀ ਸੰਤ ਯੂਜ਼ ਹੋ ਰਿਹਾ ਤੇ ਇਹ ਬਹੁਤ ਜ਼ਿਆਦਾ ਸਿਹਤ ਲਈ ਖਾਨੀਕਾਰ ਹੈ ਆ ਤੁਸੀਂ ਕੰਮ ਸਾਰਾ ਇਹ ਆਪ ਹੀ ਕਰ ਰਹੇ ਹੋ ਇੱਥੇ ਹਾਂਜੀ ਹਾਂਜੀ ਮਾਲਕ ਕੀ ਕਹ ਰਿਹਾ ਹੁਣ ਮਾਲਕ ਕਹਿੰਦਾ ਮੈਂ ਆ ਰਿਹਾ ਹਾਂ ਬਾਹਰ ਗਿਆ ਹੋਇਆ ਹਾਂ ਹਾਂ ਨਹੀਂ ਤੁਸੀਂ ਫਿਰ ਕੀ ਫਲੇਵਰ ਮਿਲਾਮਲਾ ਕੇ ਕਰ ਰਹੇ ਹੋ ਸਾਰਾ ਕੁਝ ਇਹ ਰਿਫਾਈਨਡ ਦੇ ਵਿੱਚ ਤੁਹਾਨੂੰ ਪਤਾ ਨਹੀਂ ਹੈਗਾ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈਗਾ ਬੋਈ ਹੁਣ ਮੰਨ ਕੇ ਚਲੋ ਇਸੀ ਕਿ ਜੋਤਾਂ ਵਾਸਤੇ ਕਿਉਂ ਨਹੀਂ ਇਹਦੇ ਵਿੱਚ ਜੋਤਾਂ ਵਾਸਤੇ ਕੀ ਹੈ ਇਹ ਤਾਂ ਵੱਡੀਆਂ ਵੀ ਸਾਰਾ ਕੁਝ ਕਰ ਰਹੇ ਤੁਸੀਂ ਇੱਥੇ ਹਾਂਜੀ ਖਾਂਦੇ ਹੋ ਤੁਸੀਂ ਇਹ ਆਪ ਖਾਂਦੇ ਹੋ ਨਾ ਆਪ ਰਿਫਾਈਨਡ ਵਰਤਦੇ ਹੋ ਇਸ ਦਾ ਇਹ ਨਹੀਂ ਖਾਂਦੇ ਤੁਸੀਂ ਹਾਂਜੀ ਤੇ ਲੋਕਾਂ ਨੂੰ ਖੁਲਾ ਰਹੇ ਹੋ ਨਹੀਂ ਜੀ ਤਾਂ ਜੀ ਮੈਨੂੰ ਸਾਨੂੰ ਕਹਿਂਦੇ ਜੁੱਤਾ ਵਾਲਾ ਚਲੋ ਕੋਈ ਨਹੀਂ ਜਦੋਂ ਤੁਹਾਡੀ ਮਾਲਕਾ ਹੈ ਨਾ ਉਹਨਾਂ ਨੂੰ ਕਹੋ ਮੇਰੇ ਨਾਲ ਗੱਲ ਕਰੂਗਾ ਹਾਂਜੀ ਹਾਂਜੀ ਮੈਂ ਉਹ ਗੱਲ ਕਰਾਉਂਗਾ ਜੀ ਉਹ ਕਿਸੇ ਹਾਂ ਇਹ ਬੰਦ ਕਰੋ ਇਹ ਸਾਰਾ ਕੁਝ ਠੀਕ ਹੈ ਜੀ ਠੀਕ ਹੈ ਜੀ ਮੈਂ ਡਾਕਟਰ ਬਲਜੀਤ ਸਿੰਘ ਡੀ ਐਚਓ ਸੰਗਰੂਰ ਸਰ ਅੱਜ ਕਿਹੜੀ ਫੈਕਟਰੀ ਤੇ ਰੇਡ ਮਾਰੀ ਗਈ ਤੇ ਕੀ ਕੁਝ ਬਰਮਤ ਹੋਆ ਸਾਡੇ ਨੂੰ ਗੁਪਤ ਸੂਚਨਾ ਮਿਲੀ ਸੀ ਪਹਾਨੀਗੜ੍ਹ ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆਰਡ ਦੇ ਵਿੱਚ ਨਕਲੀ ਦੇ ਸਿੱਕੀ ਦਾ ਧੰਦਾ ਚੱਲ ਰਿਹਾ ਹੈ ਤੇ ਸਰ ਕੀ ਕੁਝ ਬਰਾਮਦ ਹੋਇਆ ਹੈ ਕੁਝ ਫਲੇਵਰਸ ਵਗੈਰਾ ਜਾਂ ਕੈਮੀਕਲ ਵਗੈਰਾ ਹਾਂ ਇਹ ਤੋਂ ਸਾਨੂੰ ਤਕਰੀਬਨ 700 ਲੀਟਰ ਦੇ ਕਰੀਬ ਕੀ ਬਰਾਮਦ ਹੋਇਆ ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਦੇ ਬ੍ਰਾਂਡ ਨੇਮ ਦੇ ਅੰਦਰ ਸੀ ਤੇ ਸੈਂਪਲ ਲਏ ਕਿ ਨਹੀਂ ਸਰ ਹਾਂ 6 ਸੈਂਪਲ ਲੈ ਲਏ ਨੇ ਤੇ ਉਹ ਅਸੀਂ ਲੈਬ ਦੇ ਵਿੱਚ ਭੇਜ ਦੇਵਾਂਗੇ ਸਰ ਕਿਸ ਤਰ੍ਹਾਂ ਦੇਖਦੇ ਹਾਂ ਵੀ ਜਿਹੜਾ ਇਹ ਫਲੇਵਰ ਵਗੈਰਾ ਬਰਾਮਦ ਨੇ ਕਿਤਨਾ ਕਿਤੇ ਸਿਹਤ ਨਾਲ ਖਿਲਵਾੜ ਵੀ ਕੀਤਾ ਜਾ ਰਿਹਾ ਹੈ ਹਾਂ ਬਿਲਕੁਲ ਇਸੇ ਲਈ ਕੋਈ ਅੱਛੇ ਗੱਲ ਤਾਂ ਹੈ ਨਹੀਂ ਕਿਉਂਕਿ ਸਾਰਾ ਕੁਝ ਹੀ ਇੱਥੇ ਸਾਹਮਣੇ ਹੀ ਤਿਆਰ ਹੋ ਰਿਹਾ ਹੈ ਸਰ ਫੈਕਟਰੀ ਦੇ ਅੰਦਰ ਫੈਕਟਰੀ ਦੇ owner ਨਾਲ ਜਿੰਮੇਕਾਰ ਕੋ ਮਾਨਸਾ ਤੋਂ ਐ ਬਾਰ ਬਾਰ ਉਹਨੂੰ ਫੋਨ ਕਰਨ ਤੇ ਵੀ ਉਹ ਨਹੀਂ ਇੱਥੇ ਆਇਆ ਜੀ ਸਰ ਮੈਂ ਚਰਨਜੀਤ ਸਿੰਘ ਫੂਡ ਸੇਫਟੀ ਅਫਸਰ ਸੰਗਰੂਰ ਕੀ ਕਿਥੋਂ ਕੀ ਰੇਡ ਕੀ ਮਸਲਾ ਹੈਗਾ ਸੀ ਇੱਥੇ ਤੁਸੀਂ ਸਰ ਅੱਜ ਅਸੀਂ ਇੱਥੇ ਭਵਾਨੀਗੜ੍ਹ ਵੇਖ ਕੇ ਸਾਨੂੰ ਗੁਪਤ ਸੂਚਨਾ ਤੇ ਅਸੀਂ ਇਹ ਰੇਡ ਕੀਤੀ ਹੈ ਨਾਬਰ ਰੋਡ ਤੇ ਸਰਫ ਦੀ ਫੈਕਟਰੀ ਵਿੱਚ ਇਹ ਘਿਓ ਬਣਾਉਣ ਦਾ ਕੰਮ ਚੱਲ ਰਿਹਾ ਸੀ ਕਾਫੀ ਦਿਨਾਂ ਤੋਂ ਅਸੀਂ ਇਹਦੀ ਰੈਕੀ ਕਰ ਰਹੇ ਸੀ ਤੇ ਅੱਜ ਅਸੀਂ ਜਦੋਂ ਆਏ ਤੇ ਸਾਰੀ ਮਿਕਸਿੰਗ ਵਗੈਰਾ ਪ੍ਰੋਪਰਲੀ ਕਰ ਰਹੇ ਸੀ ਪੈਕਿੰਗ ਵੀ ਹੋ ਰਹੀ ਸੀ ਤੇ ਦੇਸੀ ਕੀ ਅਤੇ ਜਿਵੇਂ ਰਫਾਈਨਡ ਆਇਲ ਨੂੰ ਮਿਕਸ ਕਰਕੇ ਸੈਂਟ ਵਗੈਰਾ ਪਾ ਕੇ ਬਣਾਇਆ ਜਾ ਰਿਹਾ ਸੀ ਉਹਦੇ ਅਸੀਂ ਅਸੀਂ ਅੱਜ 6 ਸੈਂਪਲ ਲੈ ਚੁੱਕੇ ਹਾਂ ਹੁਣ ਤੱਕ ਕਾਰਵਾਈ ਚੱਲ ਰਹੀ ਹੈ ਸਾਡੀ ਅਸੀਂ ਇਸ ਜੁਨਟ ਨੂੰ ਸੀਲ ਕਰਕੇ ਜਾਵਾਂਗੇ ਜੋ ਅਗਲੀ ਕਾਰਵਾਈ ਰਿਪੋਰਟ ਆਨ ਤੱਕ ਦੀ ਕਾਰਵਾਈ ਹੈ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਊਗੀ ਕੀ ਜੁਨਟ ਇਸੇ ਕਮਰੇ ਨੂੰ ਸੀਲ ਕੀਤਾ ਜੋ ਆ ਪੂਰੀ ਫੈਕਟਰੀ ਨਹੀਂ ਸਰ ਉਹ ਸਰਫਦਾ ਲੱਗ ਕਾਰੋਬਾਰ ਹੈ ਅਸੀਂ ਜੋ ਇਸੇ ਕਮਰੇ ਦੇ ਵਿੱਚ ਹੀ ਚੱਲ ਰਿਹਾ ਸੀ ਜੋ ਕਿ ਉਹ ਬਣਾਉਣ ਦਾ ਕੰਮ ਸੀ ਤੇ ਅਸੀਂ ਇਸ ਕਮਰੇ ਨੂੰ ਹੀ ਇਹ ਇੱਕ ਫੈਕਟਰੀ ਦੀ ਤਰ੍ਹਾਂ ਹੀ ਵਰਕ ਕਰ ਰਹੀ ਸੀ ਇਸੇ ਨੂੰ ਹੀ ਸੀਲ ਕਰਕੇ ਜਾਵਾਂਗੇ ਸਿਰਫ ਦੀ ਆਰਚ ਇਦਾਂ ਬਣਾ ਸਕਦਾ ਬੰਦਾ ਨਹੀਂ ਬਿਲਕੁਲ ਗਲਤ ਹੈ ਸਰ ਸਿਰਫ ਦੀ ਫੈਕਟਰੀ 'ਚ ਹੀ ਗਲਤ ਹੈ ਇਸ ਤਰ੍ਹਾਂ ਦਾ ਕਿਉਂ ਬਣਾਉਣਾ ਇਹ ਦੋ ਨੰਬਰ ਦੇ ਵਿੱਚ ਇਨਾ ਕੋਈ ਫੂਡ ਲਾਇਸੈਂਸ ਨਹੀਂ ਇਹਨਾਂ ਕੋਲ ਤੇ ਇਸ ਤਰ੍ਹਾਂ ਇਹ ਕਾਰੋਬਾਰ ਨਹੀਂ ਕਰ ਸਕਦੇ ਬਟ ਅਸੀਂ ਜ਼ਿੰਮੇਵਾਰਕ ਜੋ ਮਾਨਸਾ ਤੋਂ ਬਿਲੋਂਗ ਕਰਦੇ ਨੇ ਉਹਨਾਂ ਨੂੰ ਕਈ ਫੋਨ ਵੀ ਕੀਤੇ ਵੀ ਆ ਕੇ ਇੱਥੇ ਤੁਸੀਂ ਆਪਣੀ ਕਾਰਵਾਈ ਕਰਵਾਓ ਬਟ ਉਹ ਨਹੀਂ ਆਏ ਤੇ ਇਹ ਸਾਰਾ ਇਨਲੀਗਲੀ ਚੱਲ ਰਿਹਾ ਸੀ ਜੋ ਪਰਸੋਕ ਤੁਹਾਨੂੰ ਸੇਫ ਫੂਡ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਗਿਆ ਸਾਰੇ ਪੁਲਿਸ ਨੂੰ ਸਰ ਮੇਰੇ ਨਾਲ ਡੈਜਿਗਨੇਟਿਡ ਆਫੀਸਰ ਨੇ ਸੀਆਈ ਸਟਾਫ ਵਾਲੇ ਆਏ ਵੀ ਸੀ ਇੱਥੇ ਬੰਦੇ ਉਹ ਆ ਕੇ ਗਏ ਨੇ ਤੇ ਸਾਰਾ ਚੈੱਕ ਕਰਕੇ ਗਏ ਨੇ ਬਟ ਇਹ ਫੂਡ ਸੇਫਟੀ ਅੰਡਰ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ ਅਸੀਂ ਉਹ ਕਰ ਰਹੇ ਹਾਂ ਇਹ ਦੇਖੋ ਫੈਕਟਰੀ ਦੇ ਹਾਲਾਤ ਬਹੁਤ ਮਾੜੇ ਨੇ ਬੜਾ ਖਸਤਾ ਹਾਲਤ ਦੇ ਵਿੱਚ ਹੈ ਤੇ ਆ ਤੁਸੀਂ ਦੇਖੀਰੋਂ 3 ਜਿਹੜੇ ਨੇ 170 ਟੀਨ ਖਾਲੀ ਪਏ ਨੇ ਤੇ ਇਹ ਤੋਂ ਆਪ ਹੀ ਅੰਦਾਜ਼ਾ ਲਗਾਇਆ ਜਾਦਾ ਕਿ ਇਹਨਾਂ ਨੇ ਕਿੰਨਾ ਦੇਸੀ ਕੀ ਬਣਾ ਕੇ ਬਾਹਰ ਵੇਚੇ ਹੋਏਗਾ ਇਹਦੇ ਵਿੱਚ ਕੁਝ ਨਹੀਂ ਹੈ ਪੂਰੀ ਡਸਟ ਹੈ ਪੂਰੀ ਗੰਦਗੀ ਫੈਲੀ ਪਈ ਹੈ ਸਾਰੇ ਕਿਤੇ ਕਿਸੇ ਵੀ ਤਰ੍ਹਾਂ ਦੀ ਕੋਈ ਹਾਈਜੀਨ ਮੇਨਟੇਨ ਨਹੀਂ ਹੈ ਇੱਥੇ ਇਹ ਸਾਰੇ ਖਾਲੀ ਟੀਨ ਕੀ ਦੇ ਪਏ ਨੇ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ ਫੈਕਟਰੀ ਆ ਸੋਇਬੀਨੋ ਆਇਲ ਦਾ ਅਬਨਸਪਤੀ ਦਾ ਇਹ ਸਾਰੇ ਕੀ ਇਹਦੇ ਯੂਜ਼ ਕੀਤੇ ਹੋਏ ਆ ਜਿਹੜਾ ਇਹ ਕੈਮੀਕਲ ਹੈ ਇਹਨੂੰ ਅਜੇ ਸੈਂਟ ਦੇਸੀ ਕੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ ਇਹ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜੇ ਕਈ-ਕਈ ਘੰਟੇ ਇਹਦੀ ਖੁਸ਼ਬੂ ਦੇਸੀ ਕੀ ਦੀ ਜਾਂਦੀ ਨਹੀਂ ਤੇ ਇਸੇ ਕਰਕੇ ਇਹ ਜਿਹੜਾ ਸਾਰਾ ਘੀ ਤਿਆਰ ਹੋ ਰਿਹਾ ਇਹਦੇ ਵਿੱਚ ਇਹੀ ਹੀ ਸੈਂਟ ਯੂਜ਼ ਹੋ ਰਿਹਾ ਤੇ ਇਹ ਬਹੁਤ ਜ਼ਿਆਦਾ ਸਿਹਤ ਲਈ ਖਾਨੀਕਾਰ ਹੈ ਆ ਤੁਸੀਂ ਕੰਮ ਸਾਰਾ ਇਹ ਆਪ ਹੀ ਕਰ ਰਹੇ ਹੋ ਇੱਥੇ ਹਾਂਜੀ ਹਾਂਜੀ ਮਾਲਕ ਕੀ ਕਹ ਰਿਹਾ ਹੁਣ ਮਾਲਕ ਕਹਿੰਦਾ ਮੈਂ ਆ ਰਿਹਾ ਜੀ ਬਾਹਰ ਗਿਆ ਹੋਇਆ ਜੀ ਹਾਂ ਨਹੀਂ ਤੁਸੀਂ ਫਿਰ ਕੀ ਫਲੇਵਰ ਮਿਲਾਮਲਾ ਕੇ ਕਰ ਰਹੇ ਹੋ ਸਾਰਾ ਕੁਝ ਇਹ ਰਿਫਾਈਂਡ ਦੇ ਵਿੱਚ ਤੁਹਾਨੂੰ ਪਤਾ ਨਹੀਂ ਹੈਗਾ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈਗਾ ਬੋਈ ਹੁਣ ਮੰਨ ਕੇ ਚਲੋਈ ਸੀ ਕਿ ਜੋਤਾਂ ਵਾਸਤੇ ਕਿਉਂ ਨਹੀਂ ਇਹਦੇ ਵਿੱਚ ਜੋਤਾਂ ਵਾਸਤੇ ਕੀ ਹੈ ਇਹ ਤਾਂ ਵੱਡੀਆਂ ਵੀ ਸਾਰਾ ਕੁਝ ਕਰ ਰਹੇ ਤੁਸੀਂ ਇੱਥੇ ਹਾਂਜੀ ਖਾਣੇ ਹੋ ਤੁਸੀਂ ਇਹ ਆਪ ਖਾਣੇ ਹੋ ਨਾ ਆਪ ਰਿਫਾਈਂਡ ਵਰਤਦੇ ਆ ਇਸ ਦਾ ਇਹ ਨਹੀਂ ਖਾਂਦੇ ਤੁਸੀਂ ਹਾਂਜੀ ਲੋਕਾਂ ਨੂੰ ਖੁਲਾ ਰਹੇ ਹੋ ਨਾ ਇਹ ਜਿਹੜਾ ਸੁਜੀ ਮੈਨੂੰ ਕਹਿੰਦੇ ਜੁੱਤਾ ਵਾਲਾ ਚਲੋ ਕੋਈ ਨਹੀਂ ਜਦੋਂ ਤੁਹਾਡੀ ਮਾਲਕਾ ਹੈ ਨਾ ਉਹਨਾਂ ਨੂੰ ਕਹੋ ਮੇਰੇ ਨਾਲ ਗੱਲ ਕਰੂਗਾ ਹਾਂਜੀ ਹਾਂਜੀ ਮੈਂ ਤੁਹਾਨੂੰ ਗੱਲ ਕਰਾਉਂਗਾ ਇਹ ਕਿਸਰੇ ਹਾਂ ਇਹ ਬੰਦ ਕਰੋ ਇਹ ਸਾਰਾ ਕੁਝ ਠੀਕ ਹੈ ਜੀ ਠੀਕ ਹੈ ਜੀ ਮੈਂ ਡਾਕਟਰ ਬਲਜੀਤ ਸਿੰਘ ਡੀ ਐਚਓ ਸੰਗਰੂਰ ਸਰ ਅੱਜ ਕਿਹੜੀ ਫੈਕਟਰੀ ਤੇ ਰੇਡ ਮਾਰੀ ਗਈ ਤੇ ਕੀ ਕੁਝ ਬਰਾਮਦ ਹੋਇਆ ਆ ਸਾਡੇ ਕੋਲ ਗੁਪਤ ਸੂਚਨਾ ਮਿਲੀ ਸੀ ਭਾਨੀਗੜ੍ਹ ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆਰਡ ਦੇ ਵਿੱਚ ਨਕਲੀ ਦੇਸੀ ਕੀ ਦਾ ਧੰਦਾ ਚੱਲ ਰਿਹਾ ਤੇ ਸਰ ਕੀ ਕੁਝ ਬਰਾਮਦ ਹੋਇਆ ਹੈ ਕੁਝ ਫਲੇਵਰਸ ਵਗੈਰਾ ਜਾਂ ਕੈਮੀਕਲ ਵਗੈਰਾ ਹਾਂ ਇਹ ਤੋਂ ਸਾਨੂੰ ਤਕਰੀਬਨ 700 ਲੀਟਰ ਦੇ ਕਰੀਬ ਕੀ ਬਰਾਮਦ ਹੋਇਆ ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਦੇ ਬ੍ਰਾਂਡ ਨੇਮ ਦੇ ਅੰਦਰ ਸੀ ਤੇ ਸੈਂਪਲ ਪਰਲੇ ਨੇ ਸਰ ਹਾਂ 6 ਸੈਂਪਲ ਲੈ ਲਏ ਨੇ ਤੇ ਉਹ ਅਸੀਂ ਲੈਬ ਦੇ ਵਿੱਚ ਭੇਜ ਦੇਵਾਂਗੇ ਸਰ ਕਿਸ ਤਰ੍ਹਾਂ ਦੇਖਦੇ ਹਾਂ ਵੀ ਜਿਹੜਾ ਇਹ ਫਲੇਵਰ ਵਗੈਰਾ ਬਣਾਉਂਦੇ ਨੇ ਕਿਤਨਾ ਕਿਤੇ ਸਿਹਤ ਨਾਲ ਖਿਲਵਾੜ ਵੀ ਕੀਤਾ ਜਾਂਦਾ ਹੈ ਹਾਂ ਬਿਲਕੁਲ ਇਸੇ ਲਈ ਕੋਈ ਅੱਛਾ ਗਲਤ ਹੈ ਨਹੀਂ ਕਿਉਂਕਿ ਸਾਰਾ ਕੁਝ ਹੀ ਇੱਥੇ ਸਾਹਮਣੇ ਹੀ ਤਿਆਰ ਹੋ ਰਿਹਾ ਹੈ ਸਰ ਫੈਕਟਰੀ ਦੇ ਅੰਦਰ ਫੈਕਟਰੀ ਦੇ ਓਨਰ ਨਾਲ ਹੈ ਜ਼ਿੰਮੇਕਾਰ ਹਮਨਸ਼ਾ ਤੋਂ ਐ ਬਾਰ ਬਾਰ ਉਹਨੂੰ ਫੋਨ ਕਰਨ ਤੇ ਵੀ ਉਹ ਨਹੀਂ ਇੱਥੇ ਆਇਆ ਜੀ ਸਰ ਮੈਂ ਚਰਨਜੀਤ ਸਿੰਘ ਫੂਡ ਸੇਫਟੀ ਅਫਸਰ ਸੰਗਰੂਰ ਕੀ ਕਿਥੋਂ ਕੀ ਰੇਡ ਕੀ ਮਸਲਾ ਹੈਗਾ ਸੀਗਾ ਇੱਥੇ ਤੋਂ ਸਰ ਅੱਜ ਅਸੀਂ ਇੱਥੇ ਪਵਾਨੀਗੜ੍ਹ ਵੇਖ ਕੇ ਸਾਨੂੰ ਗੁਪਤ ਸੂਚਨਾ ਤੇ ਅਸੀਂ ਇਹ ਰੇਡ ਕੀਤੀ ਹੈ ਨੰਬਰ ਰੋਡ ਤੇ ਸਿਰਫ ਦੀ ਫੈਕਟਰੀ ਵਿੱਚ ਇਹ ਘੋ ਬਣਾਉਣ ਦਾ ਕੰਮ ਚੱਲ ਰਿਹਾ ਸੀ ਕਾਫੀ ਦਿਨਾਂ ਤੋਂ ਅਸੀਂ ਇਹਦੀ ਰੈਕੀ ਕਰ ਰਹੇ ਸੀ ਤੇ ਅੱਜ ਅਸੀਂ ਜਦੋਂ ਆਏ ਤੇ ਸਾਰੀ ਮਿਕਸਿੰਗ ਵਗੈਰਾ ਪ੍ਰੋਪਰਲੀ ਕਰ ਰਹੇ ਸੀ ਪੈਕਿੰਗ ਵੀ ਹੋ ਰਹੀ ਸੀ ਤੇ ਦੇਸੀ ਕੀ ਅਤੇ ਜਿਵੇਂ ਰਿਫਾਈਨਡ ਆਇਲ ਨੂੰ ਮਿਕਸ ਕਰਕੇ ਸੈਂਟ ਵਗੈਰਾ ਪਾ ਕੇ ਬਣਾਇਆ ਜਾ ਰਿਹਾ ਸੀ ਉਹਦੇ ਅਸੀਂ ਅਸੀਂ ਅੱਜ 6 ਸੈਂਪਲ ਲੈ ਚੁੱਕੇ ਹੁਣ ਤੱਕ ਕਾਰਵਾਈ ਚੱਲ ਰਹੀ ਹੈ ਸਾਡੀ ਅਸੀਂ ਇਸ ਜੁਨਟ ਨੂੰ ਸੀਲ ਕਰਕੇ ਜਾਵਾਂਗੇ ਜੋ ਅਗਲੀ ਕਾਰਵਾਈ ਰਿਪੋਰਟ ਆਉਣ ਤੱਕ ਦੀ ਕਾਰਵਾਈ ਹੈ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਊਗੀ ਕੀ ਜੁਨਟ ਇਸੇ ਕਮਰੇ ਨੂੰ ਸੀਲ ਕੀਤਾ ਜੋ ਆ ਪੂਰੀ ਫੈਕਟਰੀ ਨਹੀਂ ਸਰ ਉਹ ਸਰਫ ਦਾ ਅਲੱਗ ਕਾਰੋਬਾਰ ਹੈ ਅਸੀਂ ਜੋ ਇਸੇ ਕਮਰੇ ਦੇ ਵਿੱਚ ਹੀ ਚੱਲ ਰਿਹਾ ਸੀ ਜੋ ਕਿ ਉਹ ਬਣਾਉਣ ਦਾ ਕੰਮ ਸੀ ਤੇ ਅਸੀਂ ਇਸ ਕਮਰੇ ਨੂੰ ਹੀ ਇਹ ਇੱਕ ਫੈਕਟਰੀ ਦੀ ਤਰ੍ਹਾਂ ਹੀ ਵਰਕ ਕਰ ਰਹੀ ਸੀ ਇਸੇ ਨੂੰ ਹੀ ਸੀਲ ਕਰਕੇ ਜਾਵਾਂਗੇ ਸਰ ਇਦਾਂ ਸਰਫ ਦੀ ਆਰਚ ਇਦਾਂ ਬਣਾ ਸਕਦਾ ਬੰਦਾ ਨਹੀਂ ਬਿਲਕੁਲ ਗਲਤ ਹੈ ਸਰ ਸਰਫ ਦੀ ਫੈਕਟਰੀ ਦੀ ਗਲਤ ਹੈ ਇਸ ਤਰ੍ਹਾਂ ਦਾ ਕਿਉਂ ਬਣਾਉਣਾ ਇਹ 2 ਨੰਬਰ ਦੇ ਵਿੱਚ ਨਾ ਕੋਈ ਫੂਡ ਲਾਇਸੈਂਸ ਹੀ ਇਹਨਾਂ ਕੋਲ ਤੇ ਇਸ ਤਰ੍ਹਾਂ ਇਹ ਕਾਰੋਬਾਰ ਨਹੀਂ ਕਰ ਸਕਦੇ ਬਟ ਅਸੀਂ ਜ਼ਿੰਮੇਵਾਰਕ ਜੋ ਮਾਨਸਾ ਤੋਂ ਬਿਲੋਂਗ ਕਰਦੇ ਨੇ ਉਹਨਾਂ ਨੂੰ ਕਈ ਫੋਨ ਵੀ ਕੀਤੇ ਵੀ ਆ ਕੇ ਇੱਥੇ ਤੁਸੀਂ ਆਪਣੀ ਕਾਰਵਾਈ ਕਰਵਾਓ ਬਟ ਉਹ ਨਹੀਂ ਆਏ ਤੇ ਇਹ ਸਾਰਾ ਇਨਲੀਗਲੀ ਚੱਲ ਰਿਹਾ ਸੀ ਜੋ ਪਰਸ ਕੋਈ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਗਿਆ ਸਾਰੇ ਪੁਲਿਸ ਨੂੰ ਸਰ ਮੇਰੇ ਨਾਲ ਡੈਜਿਗਨੇਟਿਡ ਆਫੀਸਰ ਨੇ ਸੀਆਈ ਸਟਾਫ ਵਾਲੇ ਆਏ ਵੀ ਸੀ ਇੱਥੇ ਬੰਦੇ ਉਹ ਆ ਕੇ ਗਏ ਨੇ ਤੇ ਸਾਰਾ ਚੈੱਕ ਕਰਕੇ ਗਏ ਨੇ ਬਟ ਇਹ ਫੂਡ ਸੇਫਟੀ ਅੰਡਰ ਅਸੀਂ ਜੋ ਸਾਡੀ ਬੰਦ ਦੀ ਕਾਰਵਾਈ ਹੈ ਅਸੀਂ ਉਹ ਕਰ ਰਹੇ ਹਾਂ ਇਹ ਦੇਖੋ ਫੈਕਟਰੀ ਦੀ ਹਾਲਾਤ ਬਹੁਤ ਮਾੜੇ ਨੇ ਬੜਾ ਖਸਤਾ ਹਾਲ ਦੇ ਵਿੱਚ ਹੈ ਤੇ ਆ ਤੁਸੀਂ ਦੇਖੀ ਦਿਓ ਟੀਨ ਜਿਹੜੇ ਨੇ 170 ਟੀਨ ਖਾਲੀ ਪਏ ਨੇ ਤੇ ਇਹ ਤੋਂ ਆਪ ਹੀ ਅੰਦਾਜ਼ਾ ਲਗਾਇਆ ਜਾਦਾ ਕਿ ਇਹਨਾਂ ਨੇ ਕਿੰਨਾ ਦੇਸੀ ਕੀ ਬਣਾ ਕੇ ਬਾਹਰ ਵੇਚਿਆ ਹੋਵੇਗਾ ਇਹਦੇ ਵਿੱਚ ਕੁਝ ਨਹੀਂ ਹੈ ਪੂਰੀ ਡਸਟ ਹੈ ਪੂਰੀ ਗੰਦਗੀ ਫੈਲੀ ਪਈ ਹੈ ਸਾਰੇ ਕਿਤੇ ਕਿਸੇ ਵੀ ਤਰ੍ਹਾਂ ਦੀ ਕੋਈ ਹਾਈਜੀਨ ਮੇਨਟੇਨ ਨਹੀਂ ਹੈ ਇੱਥੇ ਇਹ ਸਾਰੇ ਖਾਲੀ ਟੀਨ ਕੀ ਦੇ ਪਏ ਨੇ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ ਫੈਕਟਰੀ ਆ ਸੋਇਬੀਨ ਆਇਲ ਦਾ ਅਬਨਸਪਤੀ ਦਾ ਇਹ ਸਾਰੇ ਕੀ ਇਹਦੇ ਯੂਜ਼ ਕੀਤੇ ਹੋਏ ਆ ਜਿਹੜਾ ਇਹ ਕੈਮੀਕਲ ਹੈ ਇਹਨੂੰ ਅਜੇ ਸੈਂਟ ਦੇਸੀ ਕੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ ਇਹ ਇੰਨਾ ਜਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜਾਏ ਕਈ ਕਈ ਘੰਟੇ ਇਹਦੀ ਖੁਸ਼ਬੂ ਦੇਸੀ ਕੀ ਦੀ ਜਾਂਦੀ ਨਹੀਂ ਤੇ ਇਸੇ ਕਰਕੇ ਇਹ ਜਿਹੜਾ ਸਾਰਾ ਘੀ ਤਿਆਰ ਹੋ ਰਿਹਾ ਇਹਦੇ ਵਿੱਚ ਇਹੀ ਹੀ ਸੈਂਟ ਜੁੜੂਸ ਹੋ ਰਿਹਾ ਤੇ ਇਹ ਬਹੁਤ ਜਿਆਦਾ ਸਿਹਤ ਲਈ ਖਾਨੀਕਾਰ